ਮੈਨੂੰ।
ਬੱਸ ਜੀ ਜਾ ਰਹੀ ਤੀ ਉਹ।
ਹਾਂ, ਉਹਦੇ ਨਾਲ ਸੀ।
ਉਹਨੂੰ ਦੱਸ ਦਿੰਦਾ ਵੀ ਉਹਨੂੰ ਤੇਲ ਚੜਦਾ ਯਾਰ, ਸੰਤਰੇ ਦੀਆਂ ਗੋਲੀਆਂ ਦੇ ਕੇ ਝਾੜਿਆ ਕਰ ਬੱਸ ਤੇ ਉਹਨੂੰ।
ਹੈਂ?
ਉਹਨੂੰ ਬੱਸ ਤੇ ਤੇਲ ਚੜਦਾ ਗਾ।
ਮੈਂ ਥੋੜਾ ਦੱਸਣਾ ਸੀ ਕਿ ਉਹ ਲਵੂ ਲੰਘੇ ਸੀ ਮੇਰੇ ਉਹ।
ਮੀਤੀ ਦੇ ਪਿਆਰ ਚ ਪਾਗਲ ਹੋ ਗਿਆ ਯਾਰ Gaggi Don।
ਪਤਾ ਨਹੀਂ ਖਿਆਲ ਰੱਖਦੀ ਉਹ, ਪਤਾ ਨਹੀਂ ਨਾ।
ਚਲੋ ਚਲੋ, ਕੋਈ ਗੱਲ ਨਹੀਂ,
ਤੈਨੂੰ ਪਤਾ ਉਹਨੂੰ, ਤੈਨੂੰ ਪਤਾ ਉਹਨੂੰ ਸਿਆਲਾਂ ਦੇ ਵਿੱਚ ਸਾਗ ਕਿੰਨਾ ਪਸੰਦ ਸੀਗਾ।
ਨਹੀਂ ਕੋਈ ਗੱਲ
ਹਾਏ ਓਏ, ਕੱਲੀ ਕੱਲੀ ਚੀਜ਼ ਦਾ ਖਿਆਲ ਰੱਖਦਾ ਓਏ।
ਇੱਕ ਵਾਰ ਮੈਨੂੰ ਕਹਿੰਦੀ, ਕਹਿੰਦੀ ਗੱਗੀ ਤੂੰ ਮੇਰੇ ਸਾਹਮਣੇ ਬੈਠ, ਆਪਾਂ ਨਾ ਸ਼ਰਤ ਲਾਉਣੇ ਆ, ਮੈਂ ਤੈਨੂੰ 1 ਮਿੰਟ ਦੇ ਵਿੱਚ 5 ਰੋਟੀਆਂ ਖਾ ਕੇ ਦਿਖਾਵਾਂ।
ਹਾਂ।
ਉਹ 5 ਰੋਟੀਆਂ 1 ਮਿੰਟ ਦੇ ਵਿੱਚ ਖਾ ਗਈ। ਇੱਕ ਦਿਨ ਨਾ ਉਹ ਕੱਚੀ ਮੂਲੀ ਖਾ ਗਈ ਤੇ ਲਵੇ ਨਾ ਛੋਟਾ ਜਿਹਾ ਤੂੰ ਛੱਡਿਆ, ਇੰਨਾ ਵਧੀਆ ਲੱਗਿਆ।
ਵਾ ਤੇਰੀ ਦੀ। ਆ। ਹਾਂ ਹਾਂ ਹਾਂ।
ਓਏ ਆ ਕੀ ਕਰੀ ਜਾਂਦਾ ਓਏ
ਨਹੀਂ, ਮੈਂ ਕੁਛ ਨਹੀਂ ਕਰ ਰਿਹਾ ਸੀ।
ਓਏ ਤੇਰੀ ਦੀ ਗਲਤ ਫੀਲਿੰਗ।
ਤੂੰ ਯਾਰ? ਦੂਰ ਹੋ ਕੇ ਗੱਲ ਕਰਿਆ ਕਰ ਯਾਰ ਮੇਰੇ ਤੋਂ।
ਹੁਣ ਮੈਨੂੰ ਵੀ ਦੂਰ ਕਰ ਦਾਂਗੇ ਗੱਗੀ ਤੂੰ ਆਪਣੀ।
ਓਏ ਯਾਰ,
ਨਾਲੇ ਮੈਨੂੰ ਬੁਲਾ ਲਿਆ ਤੇ ਹੁਣ ਮੈਨੂੰ ਦੂਰ।
ਆ ਤੇਰੀ ਦੀ।
ਓਏ ਬਲ ਗੱਲ ਕਰਨ ਨੂੰ ਬੁਲਾਇਆ, ਹੋਰ ਤੈਨੂੰ ਕਾਹਦੇ ਲਈ ਬੁਲਾਇਆ ਮੈਂ?
ਮੈਂ ਵੀ ਗੱਲੇ ਦੀ ਗੱਲ ਕਰ ਰਿਹਾ ਨਾ, ਵੀ ਗੱਲ ਕਰਾਂਗੇ।
ਭਰਾ ਹੋ ਜਾ, ਜੇ ਬਰੌਨੀ ਕਰਤੀ ਨਾ ਟੈਂਪੂ 'ਚ ਮੁੱਦਾ ਪਾ ਕੇ ਲੈ ਕੇ ਜਾਣ।